ਜੋ ਜੂਨ ਨੂੰ ਹੋਈਆਂ ਲੋਕ ਸਭਾ ਚੋਣਾਂ ਦੌਰਾਨ ਲੋਕ ਸਭਾ ਹਲਕਾ ਫਤਿਹਗੜ ਸਾਹਿਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਜੋ ਵੋਟਾਂ ਨੇ ਪੂਰੇ ਅਮਨ ਅਮਾਨ ਨਾਲ ਸੰਪਨ ਹੋਈਆਂ ਅਤੇ ਜੋ ਚੋਣਾਂ ਲੜ ਰਹੇ ਨੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਸਮੇਤ ਆਜ਼ਾਦ ਉਮੀਦਵਾਰਾਂ ਸਮੇਤ ਕੁੱਲ 14 ਉਮੀਦਵਾਰਾਂ ਦੀ ਜੋ ਕਿਸਮਤ ਹੈ EVM ਮਸ਼ੀਨਾਂ ਦੇ ਵਿੱਚ ਕੈਦ ਹੋ ਕੇ ਰਹਿ ਗਈ ਹੈ ਜੇਕਰ ਗੱਲ ਕੀਤੀ ਜਾਵੇ ਲੋਕ ਸਭਾ ਹਲਕਾ ਫਤਿਹਗੜ ਸਾਹਿਬ ਦੇ ਅਧੀਨ ਆਉਂਦੇ ਜੋ ਤਿੰਨ ਵਿਧਾਨ ਸਭਾ ਹਲਕਿਆਂ ਸਮੇਤ ਚੌਥੇ ਵਿਧਾਨ ਸਭਾ ਹਲਕਾ ਅਮਰਗੜ ਦੇ ਲਈ ਇੱਥੇ ਜ਼ੋਰ ਕਮਿਸ਼ਨ ਵੱਲੋਂ ਕਾਊਂਟਿੰਗ ਸੈਂਟਰ ਬਣਾਏ ਗਿਆਨ ਬਾਬਾ ਬੰਦਾ ਸਿੰਘ ਬਹਾਦਰ ਪੋਲੀਟੈਕਨਿਕ ਕੋਲ ਫਤੇਗੜ ਸਾਹਿਬ ਵਿਖੇ ਇੱਕ ਸਟਰੋਂਗ ਰੂਮ ਬਣਾਏ ਗਿਆਨ ਜਿੱਥੇ ਚਾਰ ਵਿਧਾਨ ਸਭਾ ਹਲਕਿਆਂ ਦੀ ਕਾਊਂਟਿੰਗ ਕੀਤੀ ਜਾਣੀ ਹੈ ਜਿਸ ਦੇ ਵਿੱਚ ਮੁੱਖ ਤੌਰ ਤੇ ਵਿਧਾਨ ਸਭਾ ਹਲਕਾ ਅਮਲੋ ਵਿਧਾਨ ਸਭਾ ਹਲਕਾ ਬਸੀ ਪਠਾਣਾ ਵਿਧਾਨ ਸਭਾ ਹਲਕਾ ਫਤੇਗੜ ਸਾਹਿਬ ਤੇ ਜ਼ਿਲ੍ਹਾ ਮਲੇਰਕੋਟਲੇ ਦੇ ਜੋ ਹਲਕਾ ਅਮਰਗੜ ਦੇ ਇੱਥੇ ਕਾਊਂਟਿੰਗ ਕੀਤੀ ਜਾਵੇਗੀ ਤੁਸੀਂ ਦੇਖ ਸਕਦੇ ਹੋ ਇਸ ਕਾਊਂਟਿੰਗ ਸੈਂਟਰ ਦੇ ਵਿੱਚ ਜੋ ਈਵੀਐ ਮਸ਼ੀਨਾਂ ਨੇ ਪੁਲਿਸ ਦੇ ਪੂਰੇ ਸੁਰੱਖਿਆ ਪ੍ਰਬੰਧਾਂ ਹੇਠ ਰੱਖੀਆਂ ਗਈਆਂ ਨੇ ਤੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਵੀ ਇਹਨਾਂ ਤੇ ਨਿਗਰਾਨੀ ਰੱਖੀ ਜਾ ਰਹੀ ਹੈ ਜੇਕਰ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਤੇ ਗੱਲ ਕੀਤੀ ਜਾਵੇ ਤਾਂ ਖੁੱਲ੍ਹ ਲੋਕ ਸਭਾ ਹਲਕੇ ਦੇ ਵਿੱਚ 56.16 ਪਿੱਛੇ ਦੀ ਵੋਟਰਾਂ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ ਤੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਅ ਅਧੀਨ ਇਹ ਪੈਂਦੇ 9 ਵਿਧਾਨ ਸਭਾ ਹਲਕਿਆਂ ਵਿੱਚ ਸਭ ਤੋਂ ਵੱਧ ਪੋਲਿੰਗ ਵਿਧਾਨ ਸਭਾ ਹਲਕਾ ਫਤੇਗੜ ਸਾਹਿਬ ਵਿਖੇ 62.50% ਦੀ ਦਰਜ ਕੀਤੀ ਗਈ ਹੈ ਤੇ ਬਾਕੀ ਲੋਕ ਸਭਾ ਹਲਕੇ ਅਧੀਨ ਪੈਂਦੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਅਮਰਗੜ ਦੇ ਵਿੱਚ 56.73 ਅਮਲੋਹ ਦੇ ਵਿੱਚ 62% ਦੀ ਮਸੀਹ ਬਰਾਣਾ ਦੇ ਵਿੱਚ 56.10 ਫਤੇਗੜ ਸਾਹਿਬ ਦੇ ਵਿੱਚ 62.50 ਖੰਨਾ ਵਿੱਚ 60.20 ਪਾਇਲ ਅੰਤਰ 56% ਦੀ ਰਾਏਕੋਟ ਵਿੱਚ 59 ਸਨੇਵਲ ਦੇ ਵਿੱਚ 44.2 ਸਮਰਾਲਾ ਵਿਧਾਨ ਸਭਾ ਹਲਕੇ ਦੇ ਵਿੱਚ 51.2% ਦੀ ਪੋਲਿੰਗ ਦਰਜ ਕੀਤੀ ਗਈ ਹੈ ਚੋਣ ਕਮਿਸ਼ਨ ਵੱਲੋਂ ਇਹਨਾਂ ਈਵੀਐਮ ਮਸ਼ੀਨਾਂ ਦੀ ਸੁਰੱਖਿਆ ਲਈ ਪੂਰਾ ਅੰਬਲਾ ਤਿਆਰ ਕੀਤਾ ਗਿਆ ਤੇ ਪੁਲਿਸ ਵੱਲੋਂ ਸਖਤ ਜੋ ਪ੍ਰਬੰਧਾਂ ਦੀ ਛਾਇਆ ਹੇਠ ਇਹ ਈਵੀਐਮ ਮਸ਼ੀਨਾਂ ਰੱਖੀਆਂ ਗਈਆਂ ਹਨ ਅਤੇ 4 ਜੂਨ ਨੂੰ ਹੁਣ ਇਹ ਜੋ ਲੋਕ ਸਭਾ ਚੋਣਾਂ ਦੇ ਨਤੀਜੇ ਆਉਣਗੇ ਇਸ ਪੋਲਿੰਗ ਸਟੇਸ਼ਨ ਤੋਂ ਕੁੱਝ ਸਿੱਧੇ ਜਾਣਗੇ ਜਗਦੇਵ ਸਿੰਘ ਪੱਤਰਕਾਰ ਫਟੇਗੜ ਸਾਹਿਬ